ਦਸੂਹਾ ਦੇ ਪਿੰਡ ਜੁਗਿਆਲ ਦੇ ਜੰਗਲ ਵਿੱਚ ਮਿਲੀ ਇੱਕ ਮਹਿਲਾ ਦੀ ਭੇਦਪਰੇ ਹਾਲਾਤਾਂ ਵਿੱਚ ਲਾਸ਼ ਸਿਰ ਤੇ ਗੰਭੀਰ ਸੱਟਾਂ ਤੇ ਮਹਿਲਾ ਹੀ ਡੈੱਡ ਬੋਡੀ ਮਿਲੀ ਹੈ ਕੀ ਮਾਮਲਾ ਖੜਕੀ ਨੂੰ ਥਾਣਾ ਹਾਜੀਪੁਰ ਦੇ ਨੇੜੇ ਜੁਗਿਆਲ ਪਿੰਡ ਦੇ ਜੰਗਲ ਪੈਂਦੇ ਆ ਜੰਗਲਾਂ ਦੇ ਵਿੱਚੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਔਰਤ ਦੀ ਲਾਸ਼ ਜਿਹੜੀ ਉਹ ਜੰਗਲਾਂ ਦੇ ਵਿੱਚ ਪਈ ਹੋਈ ਹੈ ਅਸੀਂ ਆ ਕੇ ਮੌਕਾ ਵੇਖਿਆ ਇਸ ਔਰਤ ਨੇ ਲਾਲ ਰੰਗ ਦਾ ਸਲਵਾਰ ਔਰ ਕਮੀਜ਼ ਪਾਈ ਹੋਈ ਹੈ ਔਰ ਇਸ ਤੇ ਸਿਰ ਦੇ ਮੱਥੇ ਤੇ ਲੱਗੇ ਜਿਹੜੀ ਗਹਿਰੀ ਜਿਹੜੀ ਸਟ ਲੱਗੀ ਹੋਈ ਹੈ ਔਰ ਇਸ ਦੀ ਅਜੇ ਤੱਕ ਪਛਾਣ ਨਹੀਂ ਹੋਈ ਇਸ ਦੀ ਪਛਾਣ ਦੇ ਲਈ ਇਸ ਦੀ ਡੈੱਡ ਬੋਡੀ ਮਾਰਚਰੀ ਚ ਰੱਖੀ ਗਈ ਹੈ ਔਰ ਅਸੀਂ ਐਫ ਆਈ ਆਰ ਅੰਡਰ ਸੈਕਸ਼ਨ 302 ਆਈ ਪੀ ਸੀ ਦਰਜ ਰਜਿਸਟਰ ਕਰਕੇ ਜਲਦੀ ਤੋਂ ਜਲਦੀ ਇਹਨਾਂ ਦੇ ਦੋਸ਼ੀਆਂ ਨੂੰ ਜਿਹੜਾ ਟ੍ਰੇਸ ਕਰਨ ਦੀ ਕੋਸ਼ਿਸ਼ ਕਰੇ ਸਰ ਜਿਨੇ ਉਹਤੇ ਪੱਥਰ ਮਿਲੇ ਪੱਥਰਾਂ ਤੇ ਖੂਨ ਲੱਗਿਆ ਲੱਗਦਾ ਕਿ ਕਿਤਨੇ ਕਿਤੇ ਕਤਲ ਦਾ ਮਾਮਲਾ ਹੋ ਸਕਦਾ ਹਾਂ ਇਹ ਕੁਝ ਇਹੀ ਹੋਇਆ ਕਿ ਸਕਲਫ ਹੋਈ ਹੈ ਉੱਥੇ ਉਸੇ ਜਿਹੜੇ ਪੱਥਰ ਨੇ ਜਾਂਦਾ ਪੱਥਰ ਉਹਦੇ ਮੱਥੇ ਤੇ ਮਾਰਿਆ ਸਾਰਾ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਰਹੀ ਹੈ ਔਰ ਉਸ ਤੋਂ ਬਾਅਦ ਅਸੀਂ ਜਿਹੜੀ ਆਪਣੀ ਤਰਤੀਸ਼ ਉਹ ਸ਼ੁਰੂ ਕਰ ਦਿੱਤੀ ਹੈ ਸਰ ਕੋਈ ਥਾਣੇ ਬੀਤੇ ਮਿਸਿੰਗ ਦੀ ਰਿਪੋਰਟ ਨਹੀਂ ਹੈ ਇਹ ਮਹਿਲਾ ਦੀ ਇਸਲਾਮ ਦੇਖੋ ਇਹ ਬਹੁਤ ਹੀ ਜ਼ਿਆਦਾ ਜੇ अर्ਲੀ ਸਟੇਜ ਹੈ ਇਸ ਵੇਲੇ ਅਸੀਂ ਸਾਰੇ WhatsApp ਗਰੁੱਪਸ ਦੇ ਵਿੱਚ ਔਰ ਆਲੇ ਦੁਆਲੇ ਜਿਹੜੇ ਪਿੰਡਾਂ ਦਾ ਉਨਾਂ ਨੂੰ ਸਰਪੰਚ ਨੂੰ ਇਨਫਾਰਮ ਕਰ ਦਿੱਤਾ ਹੈ ਔਰ ਜਲਦੀ ਤੋਂ ਜਲਦੀ ਇਸ ਔਰਤ ਦੀ ਪਛਾਣ ਕਰਕੇ ਦੋਸ਼ੀਆਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕਰਾਂਗੇ